ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਜ਼ਿਮੀਂਦਾਰ ਭਰਾ ਬਾਈ ਕੋਲ ਤਾਜੀ ਸੂਈ ਗਾਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਗੁਰਵਿੰਦਰ ਸਿੰਘ।
ਪਿੰਡ?
ਕਾਲੇ ਕੇ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਕਿਹੜੇ ਕਿਹੜੇ ਪਿੰਡ ਬਈ ਨੇੜੇ ਪੈਂਦੇ ਆਪਣੇ?
ਭੈਣੀ ਰਹਿ ਜਾਂਦਾ ਬਈ ਨਾਲ।
ਹਾਂਜੀ।
ਬਦਰਾ ਰਹਿ ਜਾਂਦਾ।
ਠੀਕ ਹੈ ਜੀ।
ਤੇ ਨਾਲ ਧਨੌਲਾ ਸ਼ਹਿਰ ਪੈਂਦਾ ਆਪਾਂ ਨੂੰ।
ਠੀਕ ਹੈ ਜੀ। ਹਾਂਜੀ ਬਈ, ਬਰਾੜ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੂਈ ਹੈ ਜੀ ਇਹ?
ਦੂਜਾ ਸੂਆ ਸੂਈ ਆ ਵੀਰੇ।
ਠੀਕ ਹੈ ਜੀ। ਕਿੰਨੇ ਕੁ ਦਿਨ ਹੋ ਗਏ ਵੀਰੇ ਸੂਈ ਨੂੰ?
ਚੌਥਾ ਦਿਨ ਆ ਬਾਈ।
ਠੀਕ ਹੈ।
ਤਿੰਨ ਦਿਨ ਹੋ ਗਏ ਸੂਈ ਨੂੰ।
ਤੇ ਰੇਟ ਭਰਾ?
ਰੇਟ ਬਾਈ ਇਹਦਾ ਸਤਾਹਠ ਹਜ਼ਾਰ ਰੁਪਈਆ।
ਸਤਾਹਠ ਹਜ਼ਾਰ। ਲੋ ਭਰਾ।
ਮਗਰ ਬੱਚੀ ਆ ਇਹਦੇ।
ਮਗਰ ਬੱਸੀ ਬਹੁਤ ਸੋਹਣੀ ਤੇ ਲੇਵਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਹੋਊ ਵੀਰੇ ਇਸ ਟਾਈਮ?
ਦੁੱਧ ਬਾਰਾਂ ਲੀਟਰ ਤਿਆਰ ਆ ਬਈ ਹੁਣ।
ਠੀਕ ਹੈ ਜੀ, ਠੀਕ। ਲੋ ਭਰਾ।
ਐਗਜ਼ੈਕਟ ਜਿਹੜਾ ਹੁਣ ਹੈਗਾ।
ਚੈੱਕ ਕਰ ਸਕਦੇ ਫੇਸ ਤੇ ਬੱਸੀ ਬਹੁਤ ਸੋਹਣੀ ਪਿਆਰੀ ਹੈ, ਛੋਟੇ ਕੰਨਾਂ ਵਾਲੀ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਤੋਰ ਦੇ ਭਰਾ ਨੂੰ ਮੜਿਆ। ਲੋ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਭਰਾ। ਲੋ ਜੀ, ਦੂਜੇ ਸੂਏ ਆ। ਮੋੜ ਲਓ ਭਰਾ। ਲੋ ਜੀ, ਲੇਵੇ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਲੋ ਜੀ, ਪਿੰਡ ਕਾਲੇ ਕਿਤੇ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.